ਵਜਿੰਦਰ ਸਿੰਗਲਾ ਨੂੰ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਕਾਂਗਰਸ ਵੱਲੋਂ ਐਲਾਨ ਦਿੱਤਾ ਗਿਆ ਹੈ, ਜਿਸ ਦੇ ਸਵਾਗਤ ਦੇ ਲਈ ਹਲਕਾ ਖਰੜ ਦੇ ਮੁੱਖ ਸੇਵਾਦਾਰ ਵਿਜੇ ਸ਼ਰਮਾ ਟਿੰਕੂ ਵੱਲੋਂ ਅੱਜ ਇੱਕ ਵੱਡਾ ਇਕੱਠ ਵੀ ਕੀਤਾ ਗਿਆ ਹੈ।
ਇਕੱਠ ਹੋਣਾ ਇੱਕ ਇਲੈਕਸ਼ਨ ਦੀ ਸ਼ੁਰੂਆਤ ਆ, ਉਹਦੇ ਕਰਕੇ ਅਸੀਂ ਸਾਰੇ ਕਾਂਗਰਸੀ ਹਰ ਪਿੰਡ ਤੋਂ ਆਏ ਹੋਏ ਨੇ।
ਜੀ, ਤੁਸੀਂ ਕਾਂਗਰਸ ਦੀ ਗੱਲ ਕਰੀ ਹੈ, ਕਾਂਗਰਸ ਪਾ- ਕਹਿੰਦੇ ਵੀ ਕਾਂਗਰਸ ਪਾਰਟੀ ਨੂੰ ਕਾਂਗਰਸੀ ਵਰਕਰ ਹੀ ਹਰਾਉਂਦਾ ਹੈ। ਜਦੋਂ ਤੁਹਾਡੀ ਚੋਣ ਸੀਗੀ, ਤੁਹਾਡੇ ਕਾਂਗਰਸੀ ਵਰਕਰ ਜਿਹੜੇ ਆ ਅਕਾਲੀਆਂ ਦੀ ਦਾਰੂ ਵੰਡਦੇ ਵੀ ਨਜ਼ਰ ਆਏ ਸੀਗੇ, ਤੁਹਾਡੇ ਬੂਥ ਤੱਕ ਨਹੀਂ ਲਾਏ ਗਏ ਸੀਗੇ। ਕੀ ਲੱਗਦਾ ਵੀ ਹੁਣ ਇਕਜੁੱਟ ਹੋ ਜਾਓਗੇ ਸਾਰੇ?
ਅੱਜ ਉਹ ਕਾਂਗਰਸ ਦਾ ਝੰਡਾ ਚੱਕਣ ਨੂੰ ਤੜਮੱਛੀ ਹੋਏ ਹੋਏ ਨੇ, ਜਿਨ੍ਹਾਂ ਨੇ ਤੀਹ ਤੀਹ ਸਾਲ ਸਰਕਾਰ ਦਾ ਨਜ਼ਾਰਾ ਲਿਆ, ਪਾਰਟੀ ਦਾ ਨਜ਼ਾਰਾ ਲਿਆ। ਉਹ ਜਦੋਂ ਮਾੜਾ ਵਕਤ ਥੋੜ੍ਹਾ ਜਿਹਾ ਪਾਰਟੀ ਨੂੰ ਆਇਆ, ਉਹ ਛੱਡ ਕੇ ਚਲੇ ਗਏ। ਅੱਜ ਉਹ ਫਿਰਦੇ ਆ ਵੀ ਕਿਸੇ ਨਾ ਕਿਸੇ ਬਹਾਨੇ ਮੇਰੀ ਐਂਟਰੀ ਹੋ ਜਾਵੇ।
ਵਜਿੰਦਰ ਸਿੰਗਲਾ ਨੂੰ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਕਾਂਗਰਸ ਵੱਲੋਂ ਐਲਾਨ ਦਿੱਤਾ ਗਿਆ ਹੈ, ਜਿਸ ਦੇ ਸਵਾਗਤ ਦੇ ਲਈ ਹਲਕਾ ਖਰੜ ਦੇ ਮੁੱਖ ਸੇਵਾਦਾਰ ਵਿਜੇ ਸ਼ਰਮਾ ਟਿੰਕੂ ਵੱਲੋਂ ਅੱਜ ਇੱਕ ਵੱਡਾ ਇਕੱਠ ਵੀ ਕੀਤਾ ਗਿਆ ਹੈ। ਅ, ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ, ਇੱਕ ਵੱਡਾ ਇਕੱਠ ਕੀਤਾ ਗਿਆ ਤੁਹਾਡੇ ਵੱਲੋਂ?
ਪਹਿਲਾਂ ਤੁਹਾਡੇ ਜਰੀਏ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਵੋਟਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ, ਜਿਹੜੇ ਥਾਂ ਥਾਂ ਤੇ ਆਪਦੇ ਨਵੇਂ ਲੀਡਰ ਦੇ ਜਿਨ੍ਹਾਂ ਦੇ ਦਰਸ਼ਨ ਕਰਨ ਨੂੰ ਤੇ ਜਿਨ੍ਹਾਂ ਦੇ ਨਾਲ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਲਈ ਚਾਹਵਾਨ ਨੇ। ਸੋ ਇਕੱਠ ਹੋਣਾ ਇੱਕ ਇਲੈਕਸ਼ਨ ਦੀ ਸ਼ੁਰੂਆਤ ਆ, ਉਹਦੇ ਕਰਕੇ ਅਸੀਂ ਸਾਰੇ ਕਾਂਗਰਸੀ ਹਰ ਪਿੰਡ ਤੋਂ ਆਏ ਹੋਏ ਨੇ। ਹਲਕਾ ਇੰਚਾਰਜ ਹੋਣ ਦੇ ਨਾਤੇ ਸੋ ਮੈਂ ਖਰੜ ਹਲਕੇ ਦਾ ਨੁਮਾਇੰਦਗੀ ਕਰਦੇ ਹੋਏ ਹੋਏ ਸਾਰੇ ਮੇਰੇ ਕਾਂਗਰਸੀ ਭਰਾ, ਅਹੁਦੇਦਾਰ ਭਰਾ ਮੇਰੇ ਨਾਲ ਨੇ।
ਸਰਪੰਚ ਨੂੰ ਕਰਦੇ।
ਸੋ ਉਹਨਾਂ ਦਾ ਸਵਾਗਤ ਕਰਨਾ ਅਸੀਂ ਇੱਥੇ ਆਏ ਆਏ ਤੇ ਤੇ ਉਹਦੇ ਲਈ ਅਸੀਂ ਵੇਟ ਕਰ ਰਹੇ ਹਾਂ। ਜਿਹੜੇ ਰੌਣਕ ਹੈ, ਜਿਹੜੇ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ।
ਤਿਆਰੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਹੈ ਜੀ ਹੁਣ?
ਤਿਆਰੀਆਂ ਸਾਡੀਆਂ ਬਹੁਤ ਹੈ, ਪੂਰੀਆਂ ਤਿਆਰੀਆਂ। ਤਿਆਰੀਆਂ ਕਰਕੇ ਹੀ ਅਸਾਂ ਪਿੰਡਾਂ ਦੇ ਪੰਚ, ਸਰਪੰਚ, ਅਹੁਦੇਦਾਰ ਤੇ ਵੱਖ-ਵੱਖ ਪਿੰਡਾਂ ਦੇ ਆਪਦੀਆਂ ਆਪਦੀਆਂ ਗੱਡੀਆਂ ਲੈ ਕੇ ਇੱਥੇ ਪੁੱਜੇ ਨੇ। ਇਹੀ ਉਹਨਾਂ ਨੂੰ ਦੱਸਣਾ ਜਿਤਾਵਾਂਗੇ, ਇੱਕ ਸੌ ਦਸ ਪਰਸੈਂਟ ਜਿੱਤ ਕੇ ਜਾਣਗੇ ਇੱਥੋਂ। ਹੋਰ ਕੋਲ ਕਿਸੇ ਕੋਲ ਕੁਝ ਕਹਿਣ ਨੂੰ ਕੁਝ ਨਹੀਂ ਹੈ। ਲੋਕ ਪਾਰਟੀ ਦੇ ਨਾਲ ਤੁਰੇ ਹੋਏ ਨੇ। ਪਿੰਡ ਪਿੰਡ ਤੁਸੀਂ ਜਾ ਕੇ ਦੇਖੋ, ਕਾਂਗਰਸ ਪਾਰਟੀ ਦੇ ਨਾਲ ਬੱਚਾ ਬੱਚਾ ਤੁਰਨ ਨੂੰ ਤਿਆਰ ਹੈ।
ਸ਼ਰਮਾ ਜੀ, ਤੁਸੀਂ ਕਾਂਗਰਸ ਦੀ ਗੱਲ ਕਰੀ ਹੈ, ਕਾਂਗਰਸ ਕਹਿੰਦੇ ਵੀ ਕਾਂਗਰਸ ਪਾਰਟੀ ਨੂੰ ਕਾਂਗਰਸੀ ਵਰਕਰ ਹੀ ਹਰਾਉਂਦਾ ਹੈ। ਜਦੋਂ ਤੁਹਾਡੀ ਚੋਣ ਸੀਗੀ, ਤੁਹਾਡੇ ਕਾਂਗਰਸੀ ਵਰਕਰ ਜਿਹੜੇ ਆ ਅਕਾਲੀਆਂ ਦੀ ਦਾਰੂ ਵੰਡਦੇ ਵੀ ਨਜ਼ਰ ਆਏ ਸੀਗੇ, ਤੁਹਾਡੇ ਬੂਥ ਤੱਕ ਨਹੀਂ ਲਾਏ ਗਏ ਸੀਗੇ। ਕੀ ਲੱਗਦਾ ਵੀ ਹੁਣ ਇਕਜੁੱਟ ਹੋ ਜਾਊਗੇ ਸਾਰੇ?
ਹੋ ਸਕਦਾ ਫਿਰ ਤਾਂ ਹੀ ਜਿਨ੍ਹਾਂ ਨੇ ਐਂ ਕੁਝ ਕੀਤਾ ਹੋਊਗਾ, ਅੱਜ ਉਹ ਪਛਤਾਉਂਦੇ ਹੋਣਗੇ। ਉਹ ਵੀ ਤੁਸੀਂ ਦੇਖ ਲਓ ਵੀ ਪਛਤਾਉਂਦੇ ਹੋਣਗੇ। ਅੱਜ ਉਹ ਕਾਂਗਰਸ ਦਾ ਝੰਡਾ ਚੱਕਣ ਨੂੰ ਤੜਮੱਛੀ ਹੋਏ ਹੋਏ ਨੇ, ਜਿਨ੍ਹਾਂ ਨੇ ਤੀਹ ਤੀਹ ਸਾਲ ਸਰਕਾਰ ਦਾ ਨਜ਼ਾਰਾ ਲਿਆ, ਪਾਰਟੀ ਦਾ ਨਜ਼ਾਰਾ ਲਿਆ। ਉਹ ਜਦੋਂ ਮਾੜਾ ਵਕਤ ਥੋੜ੍ਹਾ ਜਿਹਾ ਪਾਰਟੀ ਨੂੰ ਆਇਆ, ਉਹ ਛੱਡ ਕੇ ਚਲੇ ਗਏ। ਅੱਜ ਉਹ ਫਿਰਦੇ ਆ ਵੀ ਕਿਸੇ ਨਾ ਕਿਸੇ ਬਹਾਨੇ ਮੇਰੀ ਐਂਟਰੀ ਹੋ ਜਾਵੇ। ਸੋ ਸਮਾਂ ਅਸੀਂ ਵੀ ਚਾਹੁੰਦੇ ਹਾਂ ਵੀ ਇਹੋ ਜਿਹੇ ਬੰਦਿਆਂ ਦੀ ਐਂਟਰੀ ਹੋਣੀ ਨਹੀਂ ਚਾਹੀਦੀ। ਜੇ ਇਹੋ ਜਿਹੇ ਬੰਦਿਆਂ ਦੀ ਐਂਟਰੀ ਹੁੰਦੀ ਆ, ਆਉਣ ਵਾਲੇ ਸਮੇਂ ਵਿੱਚ ਜਿਹੜਾ ਪਾਰਟੀ ਨੂੰ ਗਾਲਾਂ ਕੱਢਦਾ, ਉਹਦੇ ਸਦਾ ਵਾਸਤੇ ਦਰਵਾਜ਼ੇ ਬੰਦ ਹੋ ਜਾਣਗੇ। ਉਹ ਬੰਦ ਕਰਨੇ ਚਾਹੀਦੇ ਨੇ, ਜਿੱਡਾ ਮਰਜ਼ੀ ਲੀਡਰ ਹੋਵੇ। ਸੋ ਮੈਂ ਆਪ ਦੀ ਹਾਈ ਕਮਾਂਡ ਨੂੰ ਵੀ ਇਹੀ ਬੇਨਤੀ ਕਰਦਾ, ਜਿਹੜੇ ਸਾਡੇ ਉਰੇ ਦੇ ਨੁਮਾਇੰਦਗੀ ਕਰਨ ਆਏ ਨੇ ਮੈਂਬਰ ਪਾਰਲੀਮੈਂਟ ਬਣਨ ਵਾਸਤੇ ਸਿੰਗਲਾ ਜੀ, ਮੈਂ ਉਹਨਾਂ ਨੂੰ ਵੀ ਦਿਲੋਂ ਬੇਨਤੀ ਕਰਦਾ। ਸਾਡੇ ਜਿਹੜੇ ਪਿੰਡਾਂ ਦੇ ਪੰਚ ਸਰਪੰਚ ਜਿਹੜੇ ਖੜ੍ਹੇ ਨੇ ਤੁਹਾਡੇ ਸਾਹਮਣੇ, ਇਹ ਸਾਰੇ ਮਨੋਂ ਇਸ ਗੱਲ 'ਤੇ ਖੁਸ਼ ਹੈ ਵੀ ਉਹ ਇੱਥੋਂ ਬਾਹਰ ਹੈ।
ਆਮ ਆਦਮੀ ਪਾਰਟੀ ਕੋਲ ਕਿਹੜਾ ਇਹੋ ਜਿਹਾ ਸਰਫ ਜਾਂ ਸਾਬਣ ਹੈ ਜਿਹਦੇ ਵਿੱਚ ਜੇਕਰ ਦੂਸਰੀ ਪਾਰਟੀ ਦਾ ਬੰਦਾ ਲੈਂਦੇ ਆ ਤਾਂ ਦੁੱਧ ਦਾ ਧੋਤਾ ਬਣ ਜਾਂਦਾ ਹੈ? ਕਿਹੋ ਜਿਹਾ ਤੁਹਾਨੂੰ ਲੱਗਦਾ ਕੁਝ ਉਹਨਾਂ ਕੋਲ ਹੈਗਾ?
ਉਸ ਵਾਸ਼ਿੰਗ ਮਸ਼ੀਨ ਵਾਸਤੇ ਤਾਂ ਆਮ ਪਾਰਟੀ ਵਾਲੇ ਦੱਸ ਸਕਦੇ ਆ। ਉਹਨਾਂ ਦੇ ਵੀ ਛੱਡ ਕੇ ਕੋਈ ਬੀਜੇਪੀ ਨੂੰ ਚਲੇ ਗਏ। ਸ਼ਾਇਦ ਉਹਨਾਂ ਕੋਲ ਪਾਊਡਰ ਮਾੜਾ ਥਾ ਥੋੜ੍ਹਾ, ਬੀਜੇਪੀ ਕੋਲ ਚੰਗਾ ਸੀ। ਤੁਸੀਂ ਦੇਖਿਆ ਜਲੰਧਰ, ਉਹਨਾਂ ਦਾ ਐਮਪੀ ਛੱਡ ਕੇ ਬੀਜੇਪੀ 'ਚ ਚਲੇ ਗਿਆ। ਸੋ ਇੱਕ ਰੀਤ ਚੱਲੀ ਹੋਈ ਆ। ਜਿਹੜੇ ਲੋਕਾਂ ਨੇ ਇੱਥੇ ਸਵਾ ਦੋ ਸਾਲ 'ਚ ਐਮਐਸਪੀ ਦੀ ਗੱਲ ਕਰਦੀ ਸੀ ਸਾਡੀ ਛੋਟੀ ਭੈਣ, ਹਾਂਜੀ, ਅੱਜ ਦੇਖੋ ਕਿਆ ਹੋ ਗਈ ਉਹ ਬੜਾ। ਜਦ ਸਾਡੇ ਸਰਕਾਰ ਦੇ ਜੋ ਮੁੱਖ ਮੰਤਰੀ ਸੀ ਉਸ ਵਕਤ ਦੇ ਮਹਾਰਾਜਾ ਸਾਹਿਬ, ਉਹਨਾਂ ਨੂੰ ਪੁੱਠਾ ਸਿੱਧਾ ਬੋਲਣਾ, ਸਾਨੂੰ ਹੁਣੇ ਕਹਿ ਦਿੱਤਾ ਕੇਸਰੀ ਵਾਲੇ ਨੇ, ਅਸੀਂ ਤਾਂ ਜਾ ਕੇ ਚਲੇ ਜਾਵੇ, ਮੋਟੀ ਚਮੜੀ ਵਾਲਾ ਫਲਾਣਾ ਚਲੇ ਜਾਵੇ। ਕੋਈ ਉਮਰ ਦਾ ਕੋਈ ਤਕਾਜ਼ਾ ਹੋਣਾ ਚਾਹੀਦਾ।
ਆਮ ਆਦਮੀ ਪਾਰਟੀ ਜਿਹੜੀ ਹੈ ਦਾਅਵਾ ਕਰਦੀ ਹੈ ਵੀ ਤੇਰਾਂ ਦੀ ਤੇਰਾਂ ਸੀਟਾਂ ਜਿੱਤੂਗੇ, ਕਿੰਨਾ ਕੁ ਲੱਗਦਾ ਵੀ ਕਿੰਨਾ ਕੁ ਹੋ ਕਿੰਨੇ ਕੁ ਜਿੱਤ ਸਕਦੇ ਆ?
ਸੁਪਨੇ ਲੈਣੇ ਤਾਂ ਚੰਗੀ ਗੱਲ ਹੈ। ਮੁੰਗੇਰੀ ਲਾਲ ਵੀ ਸੁਪਨੇ ਲੈਂਦਾ ਸੀ। ਸੁਪਨਾ ਲੈਣਾ ਤਾਂ ਕੋਈ ਮਾੜੀ ਗੱਲ ਨਹੀਂ ਹੈ। ਸੁਪਨਾ ਲੈਣ ਤੋਂ ਇਹਨਾਂ ਨੂੰ ਇਹ ਦੱਸਣਗੇ ਲੋਕ ਵੀ ਜਿਹੜੇ ਸਵਾ ਦੋ ਸਾਲ 'ਚ ਇਹਨਾਂ ਨੇ ਕੰਮ ਕੀਤੇ ਨੇ। ਬੀਬੀਆਂ ਭੈਣਾਂ ਨਾਲ ਸਾਡੀਆਂ ਨਾਲ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਕਿਆ ਇਹ ਪੈਸੇ ਦੇ ਆਏ ਉਹਨਾਂ ਨੂੰ?
ਸਾਡੇ ਨੌਜਵਾਨਾਂ ਨੂੰ ਨੌਕਰੀ ਦੀ ਗੱਲ ਕਰੀ ਸੀ, ਚਾਹੇ ਇਹ ਆ ਚਾਹੇ ਬੀਜੇਪੀ ਆ, ਕਿਆ ਉਹਨਾਂ ਨੇ ਦੇਤੀ? ਬੀਜੇਪੀ ਨੇ ਦਸ ਸਾਲ 'ਚ ਦੇਤੀ ਜਿਹੜੀ ਦੋ ਕਰੋੜ ਨੌਕਰੀ ਹਰ ਸਾਲ ਕਹਿੰਦੇ ਸੀ? ਤਾਂ ਦਸ ਕਰੋੜ ਨੌਕਰੀ ਚਾਹੀਦੀ ਹੈ, ਦਸ ਸਾਲ 'ਚ ਵੀਹ ਕਰੋੜ ਨੌਕਰੀ ਚਾਹੀਦੀ ਹੈ। ਜੇ ਵੀਹ ਕਰੋੜ ਨੌਕਰੀ ਹੁੰਦੀ ਤਾਂ ਕਰੋੜ ਨੌਕਰੀ ਤਾਂ ਸਾਡੇ ਹਿੰਦੁਸਤਾਨ ਦੇ ਹਿੱਸੇ ਦਾ ਤਾਂ ਸਾਡੇ ਪੰਜਾਬ 'ਚ ਨੂੰ ਵੀ ਆ ਜਾਂਦੀ, ਵੀਹ ਕਰੋੜ 'ਚੋਂ ਲਗਭਗ ਇੱਕ ਕਰੋੜ ਦੇ ਨੇੜੇ ਤੇੜੇ ਆ ਜਾਂਦੀ। ਸਾਡੇ ਨੌਜਵਾਨ ਬਾਹਰ ਨੂੰ ਕਿਉਂ ਜਾਂਦੇ? ਅੱਜ ਉਰੇ ਦੇ ਪੈਸੇ ਲੈ ਕੇ ਬਾਹਰ ਨੂੰ ਜਾਂਦੇ ਆ। ਜਿਹੜਾ ਚੌਦਾਂ 'ਚ ਪਚਵੰਜਾ ਰੁਪਏ ਦਾ ਡਾਲਰ ਦਾ, ਅੱਜ ਉਹ ਡਾਲਰ ਹੋਇਆ ਹੋਇਆ ਸਤਾਸੀ ਰੁਪਏ ਦਾ। ਉਹ ਕਿਹਦੀ ਬਰਬਾਦੀ ਹੋ ਰਹੀ ਹੈ? ਸਾਡੇ ਪੰਜਾਬ ਦੀ ਹੋ ਰਹੀ ਹੈ, ਸਾਡੇ ਹਿੰਦੁਸਤਾਨ ਦੀ ਹੋ ਰਹੀ ਹੈ ਨਾ। ਪੰਜਾਬ ਦੇ ਸਾਡੇ ਬੱਚੇ ਬੇਰੁਜ਼ਗਾਰ ਹੋਏ ਹੋਏ ਆ ਤਾਂ ਉੱਧਰ ਨੂੰ ਜਾਂਦੇ ਆ, ਨਹੀਂ ਉਹਨਾਂ ਨੂੰ ਕੀ ਲੋੜ ਆ ਆਪਣੇ ਮਾਂ-ਬਾਪ ਨੂੰ, ਆਪਦੇ ਭੈਣ ਭਾਈ ਨੂੰ, ਆਪਦੇ ਪਰਿਵਾਰ ਨੂੰ ਛੱਡ ਕੇ ਜਾਣ? ਸੋ ਇਹ ਗੱਲਾਂ ਜਿੰਨੇ ਝੂਠੇ ਵਾਅਦੇ ਕਰਦੇ ਸੀ, ਇਹਨਾਂ ਨੂੰ ਠੁਕਵਾਂ ਜਵਾਬ ਮੈਂ ਤਾਂ ਪੰਜਾਬ ਵਾਸੀਆਂ ਨੂੰ ਕਹਿੰਦਾ, ਹਿੰਦੁਸਤਾਨ ਵਾਸੀਆਂ ਨੂੰ ਵੀ ਕਹਿੰਦਾ, ਉਹ ਜਿੱਥੇ ਜਿੱਥੇ ਹੈ ਇਹ ਜਿਹੇ ਝੂਠ ਬੋਲਣ ਵਾਲੇ, ਉਹਨਾਂ ਨੂੰ ਠੁਕਵਾਂ ਜਵਾਬ ਦੇਣਾ ਦੇਣ, ਜਿਹਦੇ ਕਰਕੇ ਬਾਕੀ ਹੋਰ ਇਹ ਗੱਲ ਸੋਚਣ ਵਾਸਤੇ ਮਜਬੂਰ ਹੋ ਜਾਣ ਵੀ ਗਾਹਾਂ ਨੂੰ ਅਸੀਂ ਲੋਕਾਂ ਨਾਲ ਝੂਠ ਨਾ ਕਰੀਏ, ਫਰਾਡ ਨਾ ਕਰੀਏ।
ਆਖਰੀ ਸਵਾਲ ਹੈ ਜੀ, ਹਲਕਾ ਖਰੜ ਦੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਹਲਕਾ ਖਰੜ ਦੇ ਵੋਟਰਾਂ ਨੂੰ ਇਹੀ ਅਪੀਲ ਕਰ ਰਿਹਾ ਮੈਂ ਵੀ ਹੁੰਮ ਹੁਮਾ ਕੇ ਕਾਂਗਰਸ ਪਾਰਟੀ ਜਿਤਾਓ, ਉਹਨੂੰ ਵੋਟਾਂ ਪਾਓ, ਜੋ ਪਾਰਲੀਮੈਂਟ ਵਿੱਚ ਸਾਡਾ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ, ਲਾ ਗ੍ਰੈਜੂਏਟ ਹੈ, ਤੇ ਉਹਦੇ ਨਾਲ ਨਾਲ ਪਹਿਲਾਂ ਮੈਂਬਰ ਪਾਰਲੀਮੈਂਟ ਰਹੇ ਨੇ, ਫਿਰ ਉਹਨਾਂ ਦੇ ਫਾਦਰ ਪਹਿਲਾਂ ਮੰਤਰੀ ਰਹੇ ਨੇ ਪੰਜਾਬ 'ਚ, ਤੇ ਇਹ ਸਤਾਰਾਂ ਵਾਲੀ ਸਰਕਾਰ 'ਚ ਜਦੋਂ ਬਣੀ ਸੀ ਸਾਡੀ ਕਾਂਗਰਸ ਦੀ, ਉਹਦੇ ਵਿੱਚ ਮੰਤਰੀ ਰਹੇ ਨੇ, ਬੀ ਐਂਡ ਆਰ ਦੇ ਰਹੇ ਨੇ। ਉਹਨਾਂ ਨੇ ਵੱਖ-ਵੱਖ ਪਿੰਡਾਂ 'ਚ ਸਾਡੇ ਏਰੀਏ 'ਚ ਆਹ ਮਦਨ ਸਰਪੰਚ ਜੀ ਸਾਡੇ ਖੜ੍ਹੇ ਨੇ ਮਾਨਕਪੁਰ ਸ਼ਰੀਫ ਤੋਂ, ਇਹਨਾਂ ਦੇ ਪਿੰਡ ਵਿੱਚ ਹੀ ਕੰਮ ਕਰਾਏ। ਮੇਰੇ ਨਾਲ ਨਗਲੀਆਂ ਜੀ ਖੜ੍ਹੇ ਆ, ਇਹਨਾਂ ਦੇ ਪਿੰਡ ਨੂੰ ਪੁਲ ਲਵਾਇਆ ਬੀ ਐਂਡ ਆਰ ਨੇ, ਇਹੀ ਉਦਘਾਟਨ ਕਰਕੇ ਗਏ ਸੀ। ਸੋ ਕੰਮ ਕਰਨ ਦਾ ਜਿਹਨੂੰ ਸ਼ੌਂਕ ਆ ਉਹ ਕੰਮ ਕਰਦੇ ਰਹਿੰਦੇ ਨੇ, ਜਿਨ੍ਹਾਂ ਨੂੰ ਗੱਲਾਂ ਕਰਨ ਦਾ ਸ਼ੌਂਕ ਆ ਉਹ ਗੱਲਾਂ ਔਰ ਝੂਠ ਬੋਲਦੇ ਰਹਿੰਦੇ ਨੇ।
ਧੰਨਵਾਦ ਜੀ।
Indian National Congress Party.
ਇਹ ਸਨ ਅ, ਵਿਜੇ ਸ਼ਰਮਾ ਟਿੰਕੂ ਜੀ ਅਤੇ ਇਹ ਵੀ ਸਮ ਵਿਜੇ ਸ਼ਰਮਾ ਟੀ- ਟਿੰਕੂ ਜੀ, ਤੇ ਇਹਨਾਂ ਦਾ ਕਹਿਣਾ ਵੀ ਕਾਂਗਰਸ ਪਾਰਟੀ ਇੱਥੋਂ ਜਿੱਤੇਗੀ ਅਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਵੋਟਰਾਂ ਨੂੰ ਇਕਜੁੱਟ ਹੋਣਾ ਪੈਣਾ ਅਤੇ ਇਹ ਸੀਟ ਕਾਂਗਰਸ ਦੀ ਝੋਲੀ ਹੀ ਪਏਗੀ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।